ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਇੱਕ ਤਾਜ਼ੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਕਰ ਲੈਂਦੇ ਹਾਂ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਈ।
ਹੋਰ ਠੀਕ ਹੋ? ਵਧੀਆ ਜੀ।
ਬਹੁਤ ਵਧੀਆ ਬਈ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਬਈ ਹਰਜੀਤ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਰਹਿ ਜਾਂਦੇ ਡਾਕਟਰ ਨੇੜੇ ਆਪਾਂ ਨੂੰ।
ਹੂੰ ਓਕੇ ਬਾਈ, ਨੇ ਮੋਬਾਈਲ ਨੰਬਰ ਬੋਲ ਦਿਓ।
ਨੇੜੇ ਆਪਾਂ ਨੂੰ ਭਦੌੜ ਸ਼ਹਿਰ ਰਹਿ ਗਿਆ ਬਈ। ਮੋਬਾਈਲ ਨੰਬਰ ਪਚਾਨਵੇਂ ਜ਼ੀਰੋ ਚੌਦਾਂ ਬਈ ਤੇਤੀ ਪੰਜ ਸੌ ਉਨਾਸੀ।
ਹੂੰ ਠੀਕ ਹੈ ਬਾਈ।
ਬਾਕੀ ਵੀ ਕਦੋਂ ਵੀ ਕਿਸੇ ਨੇ ਗਾਂ ਲੈਣੀ ਹੈਗੀ, ਆਪ ਨਿਰਖ ਪਰਖ ਕਰਕੇ ਲੈਵੇ ਡਾਕਟਰ, ਆਪਣੀਆਂ ਸਾਰੀਆਂ ਵਹਿੜਾਂ ਲਿਆਂਦੀਆਂ ਹੁੰਦੀਆਂ, ਕੋਈ ਘਰ ਦੀ ਨਹੀਂ ਹੁੰਦੀ।
ਠੀਕ ਹੈ ਜੀ। ਠੀਕ ਹੈ ਬਾਈ।
ਹਾਂ ਬਈ।
ਕਿਹੜਾ ਸੂਆ ਸੂਈ ਹੈ ਵੀਰੇ?
ਇਹ ਡਾਕਟਰ ਦੂਜਾ ਸੂਆ ਵੱਛੀ ਸੂਈ ਹੈਗੀ।
ਕਦੋਂ ਸੂਈ ਹੈ ਵੀਰੇ?
ਇਹ ਡਾਕਟਰ ਕੱਲ ਸੂਈ ਹੈਗੀ।
ਬੱਚਾ ਕੀ ਦੇਤਾ?
ਬੱਚਾ ਡਾਕਟਰ ਵੱਛਾ ਦਿੱਤਾ ਵਹਿੜ ਨੇ।
ਬੱਚਾ ਦੇਤਾ ਬਾਈ, ਠੀਕ ਹੈ।
ਤੇ ਮੰਨ ਕੇ ਚੱਲ ਡਾਕਟਰ ਵੱਛੀ ਦੀ ਕੁਆਲਿਟੀ ਕਬੂਲਟੀ ਕਾਹਦੀਆਂ ਗੱਲਾਂ ਆਈਆਂ।
ਹੂੰ ਆਰਡਰ ਦੇਖ ਹਨਾ।
ਆਰਡਰ ਵੀ ਡਾਕਟਰ ਬਾਕੀ ਕਿੱਥੋਂ ਲਈ ਹੈਗੀ, ਦੁੱਧ ਵੀ ਬੰਦੇ ਨੇ ਬਹੁਤ ਚੰਗਾ ਚੋਇਆ ਦੱਸਿਆ ਵੱਛੀ ਥੱਲੋਂ।
ਠੀਕ ਆ। ਹੂੰ
ਪਹਿਲੇ ਸੂਏ ਉਹ ਕਹਿੰਦੇ ਬਾਈ ਤੇਈ ਕਿਲੋ ਚੋਇਆ ਵਾਗਾ।
ਠੀਕ ਆ।
ਤੇ ਮੰਨ ਕੇ ਚੱਲ ਆਪਾਂ ਨਹੀਂ ਕਹਿੰਦੇ ਕਿੰਨਾ ਦੇ ਦੂਗੀ, ਪੱਚੀ ਛੱਬੀ ਕਿਲੋ ਦੁੱਧ ਦੇ ਸਕਦੀ ਹੈ ਵੱਛੀ।
ਹੂੰ ਹੂੰ
ਮੰਨ ਕੇ ਚੱਲ ਬੌਲਾ ਡਾਕਟਰ ਤੜਕੇ ਚੋਇਆ ਹੋਊਗਾ ਅੱਠ ਨੌ ਕਿਲੋ, ਤੇ ਮੰਨ ਕੇ ਚੱਲ ਹੁਣ ਵੀ ਵੱਛੀ ਕਹਿੰਦੀ ਵੀ ਇੰਨਾ ਕੁ ਦੁੱਧ ਕੱਢ ਦੂਗੀ।
ਹੂੰ ਠੀਕ ਹੈ ਜੀ।
ਤੇ ਬਾਕੀ ਡਾਕਟਰ ਸੀਲ ਠੰਡੀ ਵੱਛੀ, ਕਿੰਨੀ ਕਹਿੰਦੇ ਉਨੀ ਹੈਗੀ।
ਸਹੀ ਆ ਬਾਈ।
ਬਾਕੀ
ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ। ਠੰਡੀ ਸੀਲ, ਫੁੱਲ ਬਰੀਡ, ਸੂਈ ਸਵਾਈ, ਬੱਚਾ ਮਗਰ ਬੱਚਾ, ਥਣ ਹੀ ਬੜਾ ਚੰਗਾ ਹਨਾ।
ਬਾਕੀ ਡਾਕਟਰ ਥਣ ਵੱਛੀ ਦਾ
ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਗੁਲਾਬੀ ਥਣ। ਚਵਾਈ ਕਿਵੇਂ?
ਡਾਕਟਰ ਚਵਾਈ ਤਾਂ ਬੜੀ ਨਜਾਇਜ਼ ਚੰਗੀ ਲੱਗੀ ਆ ਵੱਛੀ ਨੂੰ।
ਹੂੰ
ਤੇ ਬਾਕੀ ਲੇਵੇ ਦੀ ਕੁਆਲਿਟੀ ਇੰਨੀ ਚੰਗੀ, ਫਿਟਿੰਗ ਨਾ ਮਟੈਡ ਸੋਹਣੀ ਹੈਗੀ, ਜਮਾ ਫਿੱਟ ਲੇਵਾਗਾ।
ਨਹੀਂ ਮਿਲਦੀ ਛੇਤੀ। ਹੂੰ ਸਹੀ ਗੱਲ ਆ।
ਮੂਹਰੇ ਡਾਕਟਰ ਵੱਛੀ ਦਾ ਲੇਵਾ ਚੈੱਕ ਕਰਾ ਦੇ, ਥਣ ਥੁਣ ਬਹੁਤ ਨਜਾਇਜ਼ ਚੰਗਾ ਲੱਗਿਆ ਵੱਛੀ ਨੂੰ।
ਨਾੜਾਂ ਨੂੜਾਂ ਦੇ ਕਿਆ ਬਾਤ ਆ ਬਾਈ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ। ਵੱਡੀ ਨਾੜ ਦੇਖ ਦੁੱਧ ਵਾਲੀ ਕਿ ਨਹੀਂ।
ਬਾਕੀ ਡਾਕਟਰ ਵੱਡੀ ਨਾੜ, ਮਿਲਕ ਵੇਨਸ ਕਿੰਨੀਆਂ ਕਹਿੰਦੇ ਵੱਛੀ ਦੇ ਉਨੀਆਂ ਲੱਗੀਆਂ ਆਈਆਂ।
ਹੂੰ
ਤੇ ਬਾਕੀ ਡਾਕਟਰ ਵੱਛੀ ਸੀਲ ਠੰਡੀ ਇੰਨੀ ਕੁ ਹੈਗੀ, ਕਿੰਨੀ ਕਹਦੇ ਉਨੀ ਕਹਿਣਾ ਕਰਨਾ ਡਾਕਟਰ ਵੱਛੀ ਨੇ ਜਮੇ ਨਹੀਂ ਕੁਛ।
ਹੂੰ ਹੂੰ ਠੀਕ ਆ ਬਾਈ।
ਬਾਕੀ ਡਾਕਟਰ ਮਗਰ ਦੀ ਬੈਠਾ ਰਹੇ ਭਾਵੇਂ ਮੂਹਰ ਦੀ ਬਹਿ ਜਾ, ਤੇ ਕਹਿਣਾ ਕਰਨਾ ਡਾਕਟਰ ਜਮੇ ਨਹੀਂ ਕੁਛ।
ਆਰਡਰ ਕਮਾਲ ਦਾ, ਬਰੀਡ ਇੱਕ ਨੰਬਰ। ਹੂੰ ਲੈ ਬਰੀਡ ਬਾਹਲੀ ਆ ਯਾਰ ਬੈਠ ਤੇ ਹਨਾ।
ਲੈ ਬਰੀਡ ਡਾਕਟਰ ਬਾਕੀ ਬਰੀਕੀ ਬਰੂਕੀ ਤੇ ਥਣ ਥੁਣ ਚੈੱਕ ਕਰਾਏ ਡਾਕਟਰ ਵੱਛੀ ਦਾ ਕਿੰਨਾ ਚੰਗਾ ਲੱਗਿਆ।
ਹੂੰ ਥਣ ਬਾਹਲਾ ਚੰਗਾ ਲੱਗਿਆ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਨਾੜਾਂ ਦੇਖੀ ਬਾਈ, ਕੱਲੀ ਕੱਲੀ ਨਾੜ ਨਾ ਐ ਖੜੀ ਆ ਹਨਾ।
ਡਾਕਟਰ ਕਿਹੜੇ ਹਿਸਾਬ ਨਾਲ ਵੱਛੀ ਦਾ ਲੇਵਾ ਲੂਵਾ, ਰੰਗ ਢੰਗ, ਵੱਛੀ ਐ ਕਹਿੰਦੀ ਵੀ ਦੁੱਧ ਛੱਬੀ ਸਤਾਈ ਕਿਲੋ ਪਾ ਦੂਗੀ।
ਹੂੰ ਹੂੰ ਠੀਕ ਆ।
ਬਾਕੀ ਡਾਕਟਰ ਅਗਲੀ ਸੇਵਾ ਕਿੰਨਾ ਚਲੂਗਾ, ਆਪਾਂ ਨਹੀਂ ਕਹਿੰਦੇ ਵੀ ਕਿੰਨਾ ਦੁੱਧ ਦੇ ਦੂਗੀ।
ਹੂੰ ਸਹੀ ਗੱਲ ਆ ਬਾਈ।
ਕਿਹੜੇ ਹਿਸਾਬ ਨਾਲ ਵੱਛੀ ਦਾ ਰੰਗ ਢੰਗ ਹੈਗੀ।
ਹੂੰ ਬਰੀਡ ਬਾਹਲੀ ਆ ਯਾਰ ਹਨਾ ਕਰਮਾਂ ਵਾਲੀ।
ਬਾਕੀ ਡਾਕਟਰ ਤਾਹਾਂ ਤੋਂ ਵੱਛੀ ਦੀਆਂ ਬਰੀਕੀਆਂ ਬਰੂਕੀਆਂ ਤੇ ਫੇਸ ਬਿਊਟੀ ਜਮਾ ਤਾਜੀ ਸੂਬੇ ਬੌਲੇ 'ਚ ਵੱਛੀ ਆ ਹਜੇ।
ਹੂੰ ਕਮਾਲ। ਠੀਕ ਆ ਬਾਈ।
ਹਾਂ ਬਾਕੀ ਡਾਕਟਰ ਚੌਮਕ ਬਰੀਕ ਤਾਹਾਂ ਤੋਂ ਸਟ੍ਰੇਟ ਕਿੰਨੀ ਕਹਦੇ ਓਨੀ ਹੈਗੀ। ਬਾਕੀ ਲੇਵੇ ਦੀ ਕੁਆਲਿਟੀ ਡਾਕਟਰ ਕਿੰਨੀ ਕਹਦੇ ਓਨੀ ਚੰਗੀ ਲੱਗੀ ਹੈਗੀ।
ਹੂੰ ਸਹੀ ਗੱਲ ਆ। ਖੋਲੀ ਬਾਈ, ਤੋਰੀ।
ਸੋਰੀ।
ਫੁੱਲ ਬਰੀਡ, ਸੂਈ ਸਵਾਈ ਤੇ ਲੇਵਾ ਕਮਾਲ ਦਾ, ਦੁੱਧ ਵਾਲਾ ਪੀਸ ਆ।
ਬਾਕੀ ਡਾਕਟਰ ਪੱਕੇ ਲੇਵੇ ਦੀ ਆ ਤੇ ਚੜਾਈ ਚੁੜੂਈ ਬਹੁਤ ਹੈਗੀ। ਤੇ ਬਾਕੀ ਡਾਕਟਰ ਲੇਵਾ ਕਿੰਨਾ ਕਹਦੇ ਓਨਾ ਫਿੱਟ ਲੱਗਿਆ ਵੱਛੀ ਨੂੰ।
ਸਹੀ ਗੱਲ ਆ। ਆਏ ਨੀ ਵੀ ਟੁੱਟ ਮਾ ਲੇਵਾ ਹੋਊਗਾ ਨਾ।
ਹਾਂ ਡਾਕਟਰ ਟੁੱਟਮਾ ਟੱਟਮਾ ਲੇਵਾ ਜਮੇ ਹੀ ਨਹੀਂਗਾ।
ਹੂੰ
ਵੱਛੀ ਡਾਕਟਰ ਇਹਦਾ ਭਲਾ ਭੁਲਾ ਪਾਈ ਫਿਰਦੀ ਆ, ਕਿੱਦੇ ਬੱਚੀ ਨੇ ਮੰਨ ਕੇ ਚੱਲ ਜਮਾ ਦੇ ਪੀਕ ਲੈਵਲ ਤੇ ਆਉਣਾਗਾ।
ਹੂੰ। ਸਹੀ ਆ।
ਕਾਹਦੀਆਂ ਗੱਲਾਂ ਆ, ਲੇਵੇ ਰੋਕ ਲਈ ਇੱਥੇ ਮੜੀ ਤੇ ਲੇਵੇ ਡਾਕਟਰ ਨਾੜਾ ਨੂੜਾ ਬੱਚੀ ਦਾ ਇੱਧਰ ਵੀ ਦਿਖਾ ਦੇ।
ਹੂੰ। ਸਹੀ ਗੱਲ ਆ ਬਾਈ।
ਮਾੜਾ ਬੱਚੇ ਦਾ ਕਰਦੇ ਵੀ ਲੈ ਚੱਲ।
ਹੂੰ।
ਤੇ ਬਾਕੀ ਡਾਕਟਰ ਮੰਨ ਕੇ ਚੱਲ ਦੇਖ ਲਾ ਬੱਚੀ ਕਿੰਨੀ ਚੰਗੀ ਹੈਗੀ।
ਸਹੀ ਗੱਲ ਆ ਬਾਈ। ਥਣ ਬਾਹਲਾ ਚੰਗਾ, ਲੇਵਾ ਕਮਾਲ ਦਾ, ਨਾੜਾਂ ਨੂੜਾਂ ਫੁੱਲ ਚੰਗੀਆਂ, ਸੂਈ ਸਵਾਈ ਆ, ਬਰੀਟ ਇੱਕ ਨੰਬਰ ਆ, ਚਮਕ ਫੁੱਲ ਆ ਕਰਮ ਇਹਦੇ।
ਚੌਂਕ ਤੇ ਲੇਵਾ ਡਾਕਟਰ ਬੜਾ ਨਜਾਇਜ਼ ਲੱਗਿਆ ਬੱਚੀ ਨੂੰ, ਕਿੰਨਾ ਕਹਦੇ ਉਹਨਾਂ।
ਹੂੰ। ਸਹੀ ਗੱਲ ਆ। ਦੇਖੀ ਪੂਰਾ ਪੰਡ ਵਾਲਾ ਲੇਵਾ ਲੱਗਿਆ ਹਨਾ।
ਤੇ ਬਾਕੀ ਡਾਕਟਰ ਬੱਚੀ ਸੀਲ ਠੰਡੀ ਤਾਂ ਇੰਨੀ ਕੁ ਹੈਗੀ, ਕਿੰਨੀ ਕਹਦੇ ਓਨੀ।
ਕਿਆ। ਹੂੰ।
ਚਵਾਈ ਵੀ ਡਾਕਟਰ ਦੋਨੇ ਪਾਸੇ ਬਹਿ ਕੇ ਕਰਕੇ ਦਿਖਾਵਾਂਗੇ।
ਸਹੀ ਗੱਲ। ਠੀਕ ਆ ਬਾਈ।
ਤੇ ਇੰਨੀ ਕਿਸੇ ਦਾ ਲੈ ਕੇ ਮੈਂ ਮਰਜ਼ੀ ਬੈਠਾ ਰਹੇ ਥੱਲੇ।
ਹੂੰ।
ਬਾਕੀ ਡਾਕਟਰ ਨਾੜਾ ਮਗਰ ਵੀ ਆ ਲੇਵੇ ਦੇ ਤੇ ਉਧਰਲੇ ਪਾਸੇ ਵੀ ਲੇਵੇ ਨਾੜਾ ਬਹੁਤ ਆ ਡਾਕਟਰ।
ਹੂੰ। ਠੀਕ ਆ।
ਹਾਂ,
ਲੈ ਇਧਰੋਂ ਵੀ ਲੇਵਾ ਚੈੱਕ ਕਰਵਾਉਣਾ। ਕਿਆ ਬਾਤ ਆ ਬਈ, ਲੇਵਾ ਬਾਹਲਾ ਚੰਗਾ ਹਨਾ।
ਬਾਕੀ ਡਾਕਟਰ ਸੀਲ ਠੰਡੀ ਤਾਂ ਕਰਮ ਵਾਲੀ ਇੰਨੀ ਕੁ ਹੈਗੀ।
ਹੂੰ।
ਲੈ ਐਂ ਬਹਿ ਡਾਕਟਰ ਮਾੜਾ ਮੋਟਾ ਉੱਪਰ ਆਇਆ ਮੰਨਦੀ ਹੈਗੀ ਆਈ ਕਰਕੇ।
ਲੈ।
ਤੇ ਇੱਧਰ ਨਾੜਾ ਨੂੜਾ ਡਾਕਟਰ ਦਾ ਭਲਾਂ 'ਚ ਫਿਰਦੀ ਹੈਗੀ, ਕਿੱਦੇ ਭਲਾਂ ਭੁਲਾਂ ਲਾ ਕੇ ਬੱਚੀ ਨੇ ਲੇਵਾ ਖੋਲਣਾਗਾ, ਉਹ ਨਜਾਇਜ਼ ਤਿਆਰੀ ਕਰਨੀ ਹੈ ਬੱਚੀ ਨੇ ਭੜੀ।
ਹੂੰ। ਸਹੀ ਗੱਲ ਆ। ਹੂੰ। ਸਹੀ ਗੱਲ ਆ ਬਈ। ਬਰੀਟ ਇੱਕ ਨੰਬਰ, ਸੂਈ ਸਵਾਈ, ਕੱਦ, ਪ੍ਰਿੰਟ, ਲੇਵਾ ਇੱਕ ਨੰਬਰ ਆ ਬਾਈ।
ਬਾਕੀ ਮਿਲਕ ਵੇਨਸ
ਕਿਆ ਬਾਤ ਆ, ਫਿਟਿੰਗ ਬੜੀ ਤਕੜੀ ਆ।
ਫੀਟਿੰਗ ਡਾਕਟਰ, ਬਾਕੀ ਬੱਚੀ ਡਾਕਟਰ ਬਰੀਕ ਵੀ ਬਹੁਤ ਹੈਗੀ।
ਹੂੰ।
ਐਂ ਡਾਕਟਰ ਗਾਹਾਂ ਨੂੰ ਘਟਣ ਵਾਲੀ ਚੀਜ਼ ਆ, ਵਧਣ ਵਾਲੀ ਚੀਜ਼ ਆ ਗਾਹਾਂ ਨੂੰ।
ਤੇ ਮੁੱਲ ਜਾਇਜ਼ ਹੋਊ ਬਾਈ?
ਮੁੱਲ ਡਾਕਟਰ ਜਮਾ ਜਾਇਜ਼ ਹੋਊਗਾ, ਮੁੱਲ ਤਾਂ ਬਾਹਲਾ ਕਰਨਾ ਹੀ ਨਹੀਂ ਆਪਾਂ।
ਠੀਕ ਆ ਬਾਈ।
ਹਾਂ,
ਧਾਰਾ ਮਾਰ ਕੇ ਦਿਖਾਣੇ, ਕੋਈ ਚੱਕਰ। ਠੰਡੀ ਵਾਲੀ ਆ ਯਾਰ ਹਨਾ ਕਰਮ ਵਾਲੀ।
ਬਾਕੀ ਡਾਕਟਰ ਠੰਡੀ ਤੇ ਵਸੀ ਚਵਾਈ ਚੈੱਕ ਕਰਾਏ ਡਾਕਟਰ,
ਹੂੰ। ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ। ਚੋਣ ਚਵਾ ਦਾ ਕਰਮ ਵਾਲੀ ਦਾ ਬਾਹਲਾ ਚੰਗਾ ਲੈ, ਮੋਟੀ ਮੋਟੀ ਚਵਾਈ ਆ।
ਬੜਾ ਨਜਾਇਜ਼ ਚੰਗਾ ਲੱਗਿਆ ਡਾਕਟਰ ਬੱਚੀ ਨੂੰ ਚੋਣ ਚਵਾ।
ਕਿਆ ਬਾਤ ਹੈ ਯਾਰ।
ਕਿੱਥੇ ਡਾਕਟਰ ਬੱਚੀ ਨੇ ਪੈਰ ਧਰ ਲਿਆ, ਪੈਰ ਤਾਂ ਕਰਮ ਵਾਲੀ ਨੇ ਪੱਟਣਾ ਹੀ ਨਹੀਂਗਾ।
ਹੂੰ। ਹੂੰ। ਲੈ ਬਾਈ ਮਗਰਲੇ ਥਣਾਂ ਚੈੱਕ ਕਰ ਲਓ, ਚਵਾਈ ਬਾਹਲੀ ਚੰਗੀ ਆ ਹਨਾ।
ਬੜਾ ਨਜਾਇਜ਼ ਚੰਗਾ ਚੋਣ ਲੱਗਿਆ ਡਾਕਟਰ।
ਮੋਟਾ ਮੋਟਾ ਚੋਣਾ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੋਈ ਨਹੀਂ। ਠੰਡੀ ਸੀਲ ਦਾ ਬਾਹਲੀ ਹੈ ਕਰਮ, ਕਿਆ ਬਾਤ ਹੈ।
ਮੰਨ ਕੇ ਚੱਲ ਬੰਦਾ ਡਾਕਟਰ ਦੋ ਮਿੰਟਾਂ ਚ ਚਵਾਈ ਕਰਕੇ ਉੱਠੂ ਬੱਚੀ ਦਾ, ਇਹ ਜਿਹਾ ਥਾਂ ਲੇਵਾ ਲੱਗਿਆ ਬੱਚੀ ਨੂੰ।
ਹੂੰ। ਸਹੀ ਗੱਲ ਹੈ। ਕਿੰਨੀਆਂ ਕੁ ਧਾਰਾਂ ਮਾਰੀਆਂ, ਚੋਣ ਦੇਖੋ ਬਈ, ਇੱਕ ਨੰਬਰ ਚੋਣ ਆ ਕਰਮ ਵਾਲੀ ਦਾ, ਫੁੱਲ ਬਰੀਡ ਆ ਬਈ।
ਲੈ ਲੈ ਡਾਕਟਰ ਬੱਚੀ ਸੀਲ ਠੰਡੀ ਕਿੰਨੀ ਕਹਦੇ ਉਨੀ ਆ ਗਈ, ਕਹਿਣਾ ਕਰਨਾ ਕਰਮ ਵਾਲੀ ਨੇ ਜਮੇ ਨਹੀਂ ਕੁਛ।
ਹੂੰ। ਸਹੀ ਗੱਲ ਆ ਬਾਈ, ਆਰਡਰ ਬੜਾ ਕਮਾਲ ਦਾ ਕਰਮ ਵਾਲੀ ਦਾ, ਬੜਾ ਟੌਪ ਬਰੀਡ ਦਾ ਆਰਡਰ ਲੱਗਿਆ ਬਈ।
ਆਰਡਰ ਦੇ ਰਿਹਾ ਡਾਕਟਰ। ਬਾਕੀ ਬੱਚੀ ਦਾ ਥਾਂ ਲਿਆ ਦੇ ਕਿ ਧਾਰਾਂ ਕਿੰਨੀਆਂ ਕੁ ਮਾਰੀਆਂਗਾ।
ਹੂੰ।
ਦੁੱਧ ਵੀ ਡਾਕਟਰ ਬੱਚੀ ਨੇ ਫੈਟ ਵਾਲਾ ਪਾਉਣਾਗਾ, ਕਿੰਨਾ ਪਾਉਣਾਗਾ।
ਸਹੀ ਗੱਲ ਆ ਬਾਈ।
ਬਾਕੀ ਡਾਕਟਰ ਲੇਵੇ ਨਾੜਾ ਨੂੜਾ ਬੱਚੀ ਦੇ ਬਾਹਲੀਆਂ ਨਹੀਂ ਆਏ ਚੰਗੀਆਂ।
ਹੂੰ।
ਦੇਖੀ ਬੱਚੀ ਨੂੰ ਧਾਰਾਂ ਮਾਰੀਆਂ ਪੱਛਮੇ ਹੀ ਲੇਵੇ ਨਾੜਾਂ ਦੇਖੀ ਡਾਕਟਰ ਮਗਰ ਨੂੰ ਲੇਵਾ ਲੂਵਾ, ਕਾਹਦੀਆਂ ਗੱਲਾਂ ਡਾਕਟਰ ਲੱਗਿਆ ਬੱਚੀ ਨੂੰ ਲੇਵਾ।
ਸਹੀ ਗੱਲ ਆ। ਹੂੰ। ਠੀਕ ਆ ਬਾਈ।
ਮੈਂ ਇਹ ਕਹਿੰਦੀ ਆ ਲੇਵਾ ਤਾਂ ਮੈਨੂੰ ਹੀ ਲੱਗਿਆ ਹੈਗਾ।
ਤੇ ਮੁੱਲ ਜਾਇਜ਼ ਹੀ ਹੋਊ ਬਾਈ?
ਮੁੱਲ ਤਾਂ ਡਾਕਟਰ ਇੰਨਾ ਕੁ ਜਾਇਜ਼ ਹੋਊਗਾ, ਉਹ ਨਜਾਇਜ਼ ਜਾਇਜ਼।
ਠੀਕ ਆ।
ਕਿਸੇ ਕੋਲ ਹੋਰ ਕੋਲ ਹੁੰਦੀ ਡਾਕਟਰ ਬੰਦੇ ਨੇ ਲੱਖ ਸਵਾ ਲੱਖ ਮੁੱਲ ਕਰਨਾ ਬੱਚੀ ਦਾ, ਇੰਨੀ ਕੁ ਚੰਗੀ ਹੈਗੀ।
ਠੀਕ ਆ ਬਾਈ। ਸਹੀ ਗੱਲ ਆ ਬਾਈ।
ਉਹ ਜਿਹਾ ਡਾਕਟਰ ਮੁੱਲ ਹੀ ਨਹੀਂ ਕਰਨਾ, ਮੁੱਲ ਜਮਾ ਜਾਇਜ਼ ਵੇਚਣ ਵਾਲੀ ਗੱਲ ਆ।
ਹੂੰ। ਠੀਕ ਆ। ਠੀਕ ਆ ਬਾਈ।
ਹਾਂ।
ਤੇ ਕਿਸੇ ਵੀਰ ਨੂੰ ਬਾਈ ਵਰਡ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।